ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਦੇ ਉੱਤੇ। ਅੱਜ ਆਪਾਂ ਫੇਰ ਤੋਂ ਇਸ ਚੈਨਲ ਦੇ ਉੱਤੇ ਤੁਹਾਡੇ ਲਈ ਬਾਹਾਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਸੋਹਣਾ ਬਾਹਾਂ ਦਾ ਡਿਜ਼ਾਈਨ ਆ, ਤੁਸੀਂ ਦੇਖੋ ਤੁਹਾਡੇ ਬਹੁਤ ਪਸੰਦ ਆਊਗਾ ਤੇ ਇਹ ਡਿਜ਼ਾਈਨ ਦੇਖ ਕੇ ਤੁਹਾਡਾ ਵੀ ਜੀ ਕਰੂਗਾ ਵੀ ਇਹ ਡਿਜ਼ਾਈਨ ਆਪਦੇ ਸੂਟ ਤੇ ਕਰਵਾਇਆ ਜਾਵੇ। ਬਾਕੀ ਤੁਸੀਂ ਜਾਣਦੇ ਹੋ ਨਾ, ਆਪਾਂ ਕੁਝ ਦਿਨਾਂ ਤੋਂ ਆਪਾਂ ਬੁਟੀਕ ਸਟਾਈਲ ਸੂਟਾਂ ਦੇ ਡਿਜ਼ਾਈਨ ਪਾ ਰਹੇ ਹਾਂ ਲੈਸ ਦੇ ਨਾਲ। ਅੱਜ ਵਾਲਾ ਡਿਜ਼ਾਈਨ ਵੀ ਜਿਹੜਾ ਬਾਹਾਂ ਦਾ ਉਹ ਬਹੁਤ ਤੁਹਾਡੇ ਪਸੰਦ ਆਊਗਾ। ਤੁਸੀਂ ਦੇਖਿਓ, ਸਾਰੀ ਵੀਡੀਓ ਦੇਖਿਓ, ਸਕਿੱਪ ਨਾ ਕਰਿਓ। ਤੇ ਬਾਕੀ ਆਪਣੇ ਚੈਨਲ ਤੇ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ ਉਹ ਪਲੀਜ਼ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ, ਵਧੀਆ ਲੱਗੀ ਤੇ ਲਾਈਕ ਵੀ ਕਰਿਓ। ਤੇ ਚਲੋ ਜੀ, ਆਪਾਂ ਵੀਡੀਓ ਕਰਦੇ ਹਾਂ ਸ਼ੁਰੂ ਤੇ ਦੇਖਿਓ ਬਾਹਾਂ ਦਾ ਡਿਜ਼ਾਈਨ ਤੁਹਾਡੇ ਬਹੁਤ ਪਸੰਦ ਆਊਗਾ।
ਹਾਂਜੀ, ਇਹ ਆਪਣੇ ਲਈ ਕਾਟਨ ਦਾ ਸੂਟ ਹੈ ਪ੍ਰਿੰਟਡ ਤੇ ਮੈਚਿੰਗ ਨਹੀਂ ਹੈਗਾ, ਇਹ ਪੂਰਾ ਆਲ ਓਵਰ ਸੂਟ ਹੈ। ਤੇ ਇਹਦੇ ਤੇ ਆਪਾਂ ਨੇ ਕਰਨਾ ਬਾਹਾਂ ਦਾ ਡਿਜ਼ਾਈਨ ਤੇ ਗਲੇ ਦਾ ਡਿਜ਼ਾਈਨ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਬਾਹਾਂ ਦਾ ਡਿਜ਼ਾਈਨ ਆਪਾਂ ਇੱਥੇ ਕਿਵੇਂ ਦਾ ਤਿਆਰ ਕਰਦੇ ਹਾਂ। ਉਹਦੇ ਵਾਸਤੇ ਆਪਾਂ ਨੇ ਆਹ ਵਾਲਾ ਪੇਪਰ ਪੇਸਟਿੰਗ ਲੈ ਲੈਣਾ ਤੇ ਇਹ ਆਪਣਾ ਹੋ ਗਿਆ ਸੂਟ ਦਾ ਕੱਪੜਾ ਤੇ ਇਹ ਵਾਲਾ ਹੋ ਗਿਆ ਪੇਪਰ ਪੇਸਟਿੰਗ। ਤੇ ਇਹਦੇ ਵਾਸਤੇ ਆਪਾਂ ਨੇ ਇੱਕ ਡਰਾਫਟ ਕਟਿੰਗ ਕਰਿਆ ਹੋਇਆ ਤੇ ਐਵੇਂ ਦਾ ਆਪਾਂ ਨੇ ਇਹਦੇ ਤੇ ਡਿਜ਼ਾਈਨਿੰਗ ਕਰਨਾ। ਤੇ ਇਹ ਆਪਾਂ ਨੇ 3.5 ਇੰਚ ਲੰਬਾ ਲੈਤਾ ਤੇ 14 ਇੰਚ ਇਹ ਚੌੜਾ ਲੈਤਾ, ਕਿਉਂਕਿ 7 ਇੰਚ ਦੀ ਮੂਹਰੀ ਦੇ ਹਿਸਾਬ ਨਾਲ ਆਪਾਂ ਨੇ ਇਹ ਪੇਸਟਿੰਗ ਪੇਪਰ ਲੈਤਾ। ਤੇ ਇਹਦੇ ਤੇ ਆਪਾਂ ਨੇ ਇਹ ਵਾਲਾ ਡਰਾਫਟ ਕਟਿੰਗ ਕਰਨਾ। ਇਸ ਤਰ੍ਹਾਂ ਪੇਪਰ ਤੇ ਕੋਈ ਵੀ ਆਪਾਂ ਡਿਜ਼ਾਈਨ ਕਟਿੰਗ ਕਰਕੇ ਨਾ ਪਹਿਲਾਂ ਡਰਾਫਟ ਬਣਾ ਕੇ ਤੇ ਉਸ ਤੋਂ ਬਾਅਦ ਆਪਾਂ ਡਿਜ਼ਾਈਨਿੰਗ ਦੇ ਸਕਦੇ ਹਾਂ ਸੂਟਾਂ ਤੇ। ਇਸ ਤਰ੍ਹਾਂ ਆਪਾਂ ਇਹਨੂੰ ਕਟਿੰਗ ਕਰ ਲਾਂਗੇ ਜਿਵੇਂ ਦਾ ਇਹ ਆਪਾਂ ਨੇ ਡਰਾਫਟ ਬਣਾਇਆ, ਮਾਰਕ ਕਰ ਲਿਆ ਆਪਾਂ ਤੇ ਇਹਨੂੰ ਹੁਣ ਆਪਾਂ ਨੇ ਕਟਿੰਗ ਕਰ ਲੈਣਾ। ਤੇ ਇਹਨੂੰ ਆਪਾਂ ਪੇਸਟ ਕਰ ਲਾਂਗੇ ਇਹ ਵਾਲੇ ਕੱਪੜੇ ਦੇ ਉੱਪਰ। ਇਸ ਤਰ੍ਹਾਂ ਦੋਨੋਂ ਡਿਜ਼ਾਈਨ ਬਣ ਗਏ ਇਹ। ਤੇ ਇਹਨੂੰ ਆਪਾਂ ਪੇਪਰ ਦੇ ਉੱਪਰ ਪੇਪਰ ਮਤਲਬ ਕੱਪੜੇ ਦੇ ਉੱਪਰ ਪੇਸਟ ਕਰ ਲਾਂਗੇ ਪ੍ਰੈਸ ਦੇ ਨਾਲ। ਇਹਨਾਂ ਨੂੰ ਆਪਾਂ ਨੇ ਅਲੱਗ-ਅਲੱਗ ਕਰ ਲਾਂਗੇ। ਇਸ ਤਰ੍ਹਾਂ ਆਪਾਂ ਨੋਕ ਨਹੀਂ ਬਣਾਉਣੀ ਹੈਗੀ, ਅਲੱਗ-ਅਲੱਗ ਕਰ ਲਾਂਗੇ। ਤੇ ਇਹਨਾਂ ਨੂੰ ਅਲੱਗ-ਅਲੱਗ ਹੀ ਆਪਾਂ ਕੱਪੜੇ ਦੇ ਉੱਪਰ ਪੇਸਟ ਕਰਾਂਗੇ। ਇਸ ਤਰ੍ਹਾਂ ਆਪਾਂ ਨੇ ਪ੍ਰੈਸ ਦੇ ਨਾਲ ਇਹਨੂੰ ਪੇਸਟ ਕਰ ਲੈਣਾ ਤੇ ਚਾਰੋਂ ਪੀਸ ਆਪਾਂ ਨੇ ਪੇਸਟ ਕਰ ਲਏ। ਇਸ ਤਰ੍ਹਾਂ ਹੋ ਗਏ ਇਹ ਪੇਸਟ। ਤੇ ਹੁਣ ਆਪਾਂ ਇਹਨਾਂ ਨੂੰ ਕਟਿੰਗ ਕਰ ਲਾਂਗੇ, ਪੈਰ ਪੈਰ ਦੀ ਸੀਨ ਦਾ ਕੱਪੜਾ ਛੱਡ ਕੇ ਐਵੇਂ ਕਟਿੰਗ ਕਰ ਲਾਂਗੇ। ਤੇ ਹੁਣ ਆਪਾਂ ਇਹਦੇ ਤੇ ਲੈਸ ਅਟੈਚ ਕਰਾਂਗੇ।
ਇਸੇ ਤਰੀਕੇ ਨਾਲ ਆਪਾਂ ਨੇ ਦੋਨੋਂ ਪੀਸਾਂ ਦੇ ਉੱਪਰ ਲੈਸ ਲਗਾ ਲੈਣੀ ਹੈ। ਇਸ ਤਰ੍ਹਾਂ ਦੇ ਦੋ ਪੀਸ ਇਹ ਬਣ ਕੇ ਤਿਆਰ ਹੋ ਗਏ। ਇਸ ਤਰ੍ਹਾਂ ਆਪਣੇ ਪੀਸ ਤਿਆਰ ਕਰ ਲੈਣੇ ਨੇ। ਉਸ ਤੋਂ ਬਾਅਦ ਆਪਾਂ ਨੇ ਇਹਦੇ ਬਾਂਹ ਦੇ ਉੱਪਰ ਡਿਜ਼ਾਈਨ ਕਰਾਂਗੇ। ਇਸ ਤਰ੍ਹਾਂ ਰੱਖ ਕੇ ਆਪਾਂ ਇਹਨੂੰ ਬਾਂਹ ਦੇ ਉੱਪਰ ਅਟੈਚ ਕਰਾਂਗੇ। ਇਹ ਵਾਲਾ ਡਿਜ਼ਾਈਨ ਬਣਾਵਾਂਗੇ ਆਪਾਂ। ਤੇ ਪਹਿਲਾਂ ਆਪਾਂ ਬਾਂਹ ਦੇ ਨਾਲ ਲੈਸ ਨੀਚੇ ਵਾਲੀ ਅਟੈਚ ਕਰ ਲਾਂਗੇ ਇਸ ਤਰ੍ਹਾਂ ਰੱਖ ਕੇ, ਤੇ ਉਸ ਤੋਂ ਬਾਅਦ ਆਪਾਂ ਡਿਜ਼ਾਈਨ ਇਹਦੇ ਨਾਲ ਅਟੈਚ ਕਰਾਂਗੇ। ਇਸ ਤਰ੍ਹਾਂ ਆਪਾਂ ਨੇ ਉਹ ਦੋਨੋਂ ਪੈਚ ਜਿਹੜੇ ਬਣਾਏ ਨੇ ਉਹ ਇਹਦੇ ਨਾਲ ਅਟੈਚ ਕਰ ਦਾਂਗੇ। ਜਿੱਥੇ ਜਿੱਥੇ ਸਿਲਾਈ ਲੱਗੀ ਹੋਈ ਲੈਸ ਦੀ, ਉੱਥੇ ਉੱਥੇ ਆਪਾਂ ਸਿਲਾਈ ਲਾ ਦਾਂਗੇ। ਉਸ ਤੋਂ ਬਾਅਦ ਇਹ ਸੀਨ ਨੂੰ ਆਪਾਂ ਦੱਬ ਦਾਂਗੇ। ਤੇ ਹੁਣ ਆਪਾਂ ਪੈਚ ਵਾਲੀ ਸੀਨ ਦੁਬਾਰਾ ਤੋਂ ਲਗਾ ਦਾਂਗੇ।
ਤੇ ਇਸ ਤਰ੍ਹਾਂ ਤੁਸੀਂ ਵੀ ਆਪਣੇ ਬਾਹਾਂ ਤੇ ਡਿਜ਼ਾਈਨ ਕਰ ਸਕਦੇ ਹੋ। ਦੇਖੋ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ।
ਬਾਕੀ ਅੱਜ ਕੱਲ੍ਹ ਇਹ ਡਿਜ਼ਾਈਨ ਨੇ ਜਿਹੜੇ ਉਹ ਬਹੁਤ ਚੱਲ ਰਹੇ ਨੇ ਬੁਟੀਕ ਸਟਾਈਲ, ਅਤੇ ਲੈਸਾਂ ਦੇ ਡਿਜ਼ਾਈਨ ਬਹੁਤ ਜ਼ਿਆਦਾ ਟਰੈਂਡਿੰਗ ਦੇ ਵਿੱਚ ਨੇ। ਇਸ ਤਰ੍ਹਾਂ ਇਹਨੂੰ ਆਪਾਂ ਡਿਜ਼ਾਈਨ ਕੀਤਾ ਲੈਸ ਲਗਾ ਕੇ, ਅਤੇ ਇਹਨੂੰ ਆਪਾਂ ਵਿਦਆਊਟ ਲੈਸ ਵੀ ਤਿਆਰ ਕਰ ਸਕਦੇ ਹਾਂ। ਇਹ ਡਿਜ਼ਾਈਨ ਦੂਸਰੇ ਉੱਪਰਲੀ ਸਾਈਡ ਹੈ ਜਿਹੜੀ, ਉਹ ਨੀਚੇ ਨੂੰ ਵੀ ਲਗਾ ਕੇ ਆਪਾਂ ਡਿਜ਼ਾਈਨ ਤਿਆਰ ਕਰ ਸਕਦੇ ਹਾਂ। ਬਹੁਤ ਸੋਹਣਾ ਇਹ ਡਿਜ਼ਾਈਨ ਬਣਦਾ ਹੈਗਾ।
ਹਾਂਜੀ, ਇਹ ਵਾਲਾ ਡਿਜ਼ਾਈਨ ਹੈ ਜਿਹੜਾ, ਇਹ ਤੁਹਾਨੂੰ ਕਿਵੇਂ ਦਾ ਲੱਗਿਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ ਪੂਰੀ ਵੀਡੀਓ ਦੇਖਣ ਵਾਸਤੇ। ਸਤਿ ਸ਼੍ਰੀ ਅਕਾਲ ਜੀ।